ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੋਂ ਡੇਰਾ ਬਾਬਾ ਨਾਨਕ ਤੋਂ ਹੀ ਆ, ਕਲਾਨੌਰ ਤੋਂ, ਤੇ ਇਹ ਸੰਗ ਜਿਹੜਾ ਇਹ ਮੁਕਤਸਰ ਸਾਹਿਬ ਤੋਂ ਆਇਆ ਹੈ ਤੇ ਅਸੀਂ ਉਹਨਾਂ ਦੇ ਨਾਲ ਦਰਸ਼ਨ ਕਰਨ ਲਈ ਕਰਤਾਰਪੁਰ ਸਾਹਿਬ ਜਾ ਰਹੇ ਹਾਂ। ਡੇਰਾ ਕਰਤਾਰਪੁਰ ਸਾਹਿਬ ਬਾਬਾ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ।
ਕਿੰਨੇ ਯਾਤਰੀ ਜਿਹੜਾ ਜਿਹੜਾ ਅੱਜ ਜਥਾ ਜਾ ਰਿਹਾ ਜੀ?
ਇਹ ਪੰਜ ਸੌ ਦੇ ਕਰੀਬ ਮਤਲਬ ਜਿਹੜਾ ਜ- ਜਥਾ ਵਾ, ਇਹਨਾਂ ਦੇ ਉਹ ਹੁੰਦੇ ਆ ਪਾਸਪੋਰਟ ਜਿਹੜੇ ਅਪਲਾਈ ਕੀਤੇ ਹੁੰਦੇ ਆ। ਬਾਕੀ ਚਲੋ ਜੋ ਵੀ ਸੰਗਤਾਂ ਜਿਹੜੀਆਂ ਜਿਨ੍ਹਾਂ ਨੂੰ ਪਤਾ ਵਾ ਲਾਗੇ ਸਾਗੇ ਤੋਂ, ਉਹ ਸੰਗਤਾਂ ਮਤਲਬ ਜਾਂਦੀਆਂ ਆ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦਾ ਪਵਿੱਤਰ ਫੈਸਲਾ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕੱਲ ਰਾਖੀ ਮੇਰੀ। ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜੋ ਮੁਕਤਸਰ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ, ਪੰਜਾਬ ਦੇ ਵੱਖਰੇ ਵੱਖਰੇ ਹਿੱਸਿਆਂ ਤੋਂ ਹੁੰਦਾ ਹੋਇਆ ਅੱਜ ਇੰਡੋ ਪਾ- ਪਾਕ ਕੰਟਰੋਲ ਬਾਰਡਰ ਤੇ ਪੁੱਜਾ, ਜਿੱਥੇ ਤੁਸੀਂ ਵੇਖ ਰਹੇ ਹੋ ਕਿੱਡੇ ਸਤਿਕਾਰ ਨਾਲ ਸੰਗਤਾਂ ਉਤਸ਼ਾਹ ਨਾਲ ਆ ਰਹੀਆਂ। ਮੈਂ ਤੁਹਾਡੇ ਟੀਵੀ ਮਾਧਿਅਮ ਦੇ ਰਾਹੀਂ ਸਾਰੇ ਸਿੱਖ ਪੰਥ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਸਮੇਂ ਤੋਂ ਸਮਾਂ ਕੱਢ ਕੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨੇ ਚਾਹੀਦੇ ਨੇ, ਨਸ਼ਿਆਂ ਤੋਂ ਬਚਣਾ ਚਾਹੀਦਾ ਔਰ ਚੰਗੀ ਸੋਚ ਰੱਖ ਕੇ ਮਨੁੱਖਤਾ ਦਾ ਭਲਾ ਜਿਹੜਾ ਉਹ ਕਰਨਾ ਚਾਹੀਦਾ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰਨੀ ਚਾਹੀਦੀ ਹੈ। ਇੱਕ ਵਾਰ ਫਿਰ ਤੁਹਾਡੇ ਟੀਵੀ ਮਾਧਿਅਮ ਰਾਹੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ ਜੀ ਗੱਲ।
ਹਾਂਜੀ, ਅੱਜ ਅ, ਜਿਹੜਾ ਨਗਰ ਕੀਰਤਨ ਚੱਲਾ ਜੀ, ਇਹਦੇ ਬਾਰੇ ਦੱਸੋ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਨਰੋਲ ਸੇਵਾ ਸੰਸਥਾ ਦੇ ਵੱਲੋਂ ਪੰਦਰਵੇਂ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਸੀ, ਜੋ ਸਤਾਈ ਫਰਵਰੀ ਨੂੰ ਗੁਰਦੁਆਰਾ ਗੁਪਤਸਰ ਸਾਹਿਬ Sri Muktsar Sahib ਤੋਂ ਆਰੰਭ ਹੋ ਕੇ ਪੜਾਅ ਦਰ ਪੜਾਅ ਹੁੰਦਾ ਆਇਆ, ਰਾਤ ਦਾ ਵਿਸ਼ਰਾਮ ਡੇਰਾ ਬਾਬਾ ਨਾਨਕ ਕਰਕੇ ਹੁਣ ਅਗਲੇ ਪੜਾਅ ਲਈ ਸੀ ਕਰਤਾਰਪੁਰ ਸਾਹਿਬ ਪਾਕਿਸਤਾਨ ਲਈ ਰਵਾਨਗੀ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਔਰ ਪੰਜ ਸੌ ਦੇ ਤੋਂ ਉੱਪਰ ਦਾ ਜਿਹੜਾ ਜਥਾ ਹੈ, ਪੰਜ ਸੌ ਪਲੱਸ ਦਾ ਜਥਾ ਜਿਹੜਾ ਹੈਗਾ, ਉਹ ਉਹ ਨਗਰ ਕੀਰਤਨ ਦੇ ਨਾਲ ਜਿਹੜਾ ਉਹ ਕਰਤਾਰਪੁਰ ਸਾਹਿਬ ਜਾ ਰਿਹਾ। ਤੁਸੀਂ ਦੇਖਿਓ ਨਾ, ਨਗਰ ਕੀਰਤਨ ਦੇ ਵਿੱਚ ਵੱਡੇ ਵੱਡੇ ਮਾਡਲ ਸ੍ਰੀ ਕਰਤਾਰਪੁਰ ਸਾਹਿਬ, ਪੰਜਾ ਸਾਹਿਬ, ਨਨਕਾਣਾ ਸਾਹਿਬ, ਦਰਬਾਰ ਸਾਹਿਬ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਇਤਿਹਾਸ, ਤਾਂ ਕਿ ਉਹਨਾਂ ਦਾ ਇਤਿਹਾਸ ਸਾਰੀ ਸੰਗਤ ਨੂੰ ਬੜੀ ਆਸਾਨੀ ਦੇ ਨਾਲ ਪਤਾ ਚੱਲ ਸਕੇ। ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਉਹ ਪਵਿੱਤਰ ਧਰਤੀ ਹੈ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਲਗਭਗ ਅਠਾਰਾਂ ਅਹਿਮ ਵਰ੍ਹੇ ਬਿਤਾਏ, ਹੱਥੀਂ ਖੇਤੀ ਕੀਤੀ, ਹੱਥੀਂ ਕਿਰਤ ਕਰਕੇ ਸਾਨੂੰ ਜਿਹੜਾ ਕਿਰਤ ਕਰੋ ਤੇ ਨਾਮ ਜਪੋ ਤੇ ਵੰਡ ਛਕੋ ਦਾ ਸੁਨੇਹਾ ਦਿੱਤਾ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ੀ। ਇੰਨੀਆਂ ਮਹਾਨ ਬਖਸ਼ਿਸ਼ਾਂ ਵਾਲੀ ਪਵਿੱਤਰ ਧਰਤੀ, ਉਸ ਧਰਤੀ ਤੇ ਜਾ ਕੇ ਅੱਜ ਜਿਹੜਾ ਨਗਰ ਕੀਰਤਨ ਹੈ ਉਹ ਸੰਪੂਰਨ ਹੋਣਾ ਹੈ।
ਕੀ ਸੁਨੇਹਾ ਕੀ ਲੈ ਕੇ ਚੱਲੇ ਹੋ ਉਸ ਧਰਤੀ ਦੇ ਉੱਤੇ, ਕੀ ਇੱਕ ਅਰਦਾਸ ਕਰਨ ਚੱਲੇ ਹੋ?
ਅਸੀਂ ਉੱਥੇ ਇਹ ਅਰਦਾਸ ਕਰਨ ਚੱਲੇ ਹਾਂ, ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ। ਮੈਂ ਸੰਗਤ ਨੂੰ ਅਪੀਲ ਕਰਦਾ ਕਿ ਅੱਜ ਸਮੇਂ ਦੀ ਲੋੜ ਹੈ। ਜਿਵੇਂ ਦੇਖੋ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਤੇ ਨਸ਼ਿਆਂ ਵਰਗੇ ਤੇ ਹੋਰ ਬੜੀਆਂ ਬੁਰਾਈਆਂ ਜਨਮ ਲੈ ਚੁੱਕੀਆਂ। ਅੱਜ ਸਾਨੂੰ ਲੋੜ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦੱਸੇ ਹੋਏ ਫਲਸਫੇ ਤੇ ਚੱਲਣ ਦੀ, ਤਾਂ ਹੀ ਆਪਾਂ ਇਹਨਾਂ ਬੁਰਾਈਆਂ ਨੂੰ, ਇਹਨਾਂ ਜਿਹੜੀਆਂ ਔਕੜਾਂ ਨੂੰ ਇਸ ਧਰਤੀ ਤੋਂ ਖਤਮ ਕਰ ਸਕਦੇ ਹਾਂ। ਤੇ ਅਸੀਂ ਇੱਕ ਹੋਰ ਪ੍ਰੋਗਰਾਮ ਵੀ ਜਿਹੜਾ ਹੈ, ਤੇਰਾਂ ਹਜ਼ਾਰ ਬੱਚਾ ਜੋ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਚੋਂ ਰਜਿਸਟ੍ਰੇਸ਼ਨ ਕਰਕੇ ਉਹਨੂੰ ਜਪਜੀ ਸਾਹਿਬ ਦੇ ਸੁੱਧ ਉਚਾਰਨ, ਅਰਥ ਅਤੇ ਕੰਠ ਮੁਕਾਬਲੇ ਔਰ ਬੜਾ ਵੱਡੇ ਵੱਡੇ ਇਨਾਮ, ਜਿਵੇਂ ਫਸਟ ਆਉਣ ਵਾਲਾ ਬੱਚਾ ਉਹਨੂੰ ਸਵਾ ਲੱਖ ਰੁਪਈਆ, ਜਿਹੜਾ ਦੂਜੇ ਨੰਬਰ ਤੇ ਆਏਗਾ ਬੱਚਾ ਉਹਨੂੰ ਇੱਕ ਲੱਖ ਰੁਪਈਆ ਔਰ ਤੀਜੇ ਨੰਬਰ ਤੇ ਆਉਣ ਵਾਲੇ ਬੱਚੇ ਨੂੰ ਪਝੱਤਰ ਹਜ਼ਾਰ ਰੁਪਈਆ ਔਰ ਹਰੇਕ ਭਾਗ ਵਾਲੇ ਬੱਚੇ ਨੂੰ ਵਾਜਬ ਇਨਾਮ ਸੰਸਥਾ ਵੱਲੋਂ ਦਿੱਤਾ ਜਾਊਗਾ। ਉਹਨਾਂ ਦੀ ਵੀ ਅਸੀਂ ਜਿਹੜੀ ਆ ਉੱਥੇ ਅਰਦਾਸ ਜਿਹੜੀ ਮਹਾਰਾਜ ਦੇ ਚਰਨਾਂ ਦੇ ਵਿੱਚ ਕਰਕੇ ਆਵਾਂਗੇ ਕਿ ਜਿਹੜੀ ਇਹ ਸੇਵਾ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਸਿਰ ਤੇ ਹੱਥ ਲਾ ਕੇ ਲੈ ਲਈ।